ਇਸ ਤਰ੍ਹਾਂ ਜਦ ਗੁਰੂ ਨਾਨਕ ਜੀ ਨੂੰ ਬਾਲਕਾਂ ਨਾਲ ਖੇਡਦਿਆਂ ਤੇ ਕੌਤਕ ਕਰਦਿਆਂ ਇੱਕ ਸਾਲ ਲੰਘ ਗਿਆ ਤਾਂ ਇੱਕ ਦਿਨ ਫਿਰ ਮਹਿਤਾ ਕਾਲੂ ਜੀ ਨੇ ਵਿਚਾਰਿਆ ਕਿ ਇਸ ਖੇਡਣ ਕੁੱਦਣ ਵਿੱਚ ਹੀ ਨਾਨਕ ਉਮਰ ਬਤੀਤ ਕਰ ਰਹੇ ਹਨ, ਅੱਗੇ ਵੱਡਾ ਹੋ ਕੇ ਆਪਣਾ ਨਿਰਬਾਹ ਕਿਸ ਤਰ੍ਹਾਂ ਕਰਿਆ ਕਰਨਗੇ। ਇਸ ਕਰਕੇ ਇਸ ਨੂੰ ਪੜ੍ਹਾਉਣਾ ਚਾਹੀਦਾ ਹੈ। ਹੁਣ ਇਸ ਦੀ ਉਮਰ ਪੜ੍ਹਨ ਵਾਲੀ ਹੈ, ਖੇਡਾਂ ਵਿੱਚ ਗਵਾਉਣ ਵਾਲੀ ਨਹੀਂ। ਇਸ ਤਰ੍ਹਾਂ ਮਨ ਨਾਲ ਸਲਾਹ ਕਰਕੇ ਕਾਲੂ ਜੀ ਗੁਰੂ ਨਾਨਕ ਜੀ ਨੂੰ ਫਾਰਸੀ ਪੜ੍ਹਨ ਵਾਸਤੇ ਮੁੱਲਾ ਜੀ ਪਾਸ ਲੈ ਗਏ। ਮੁੱਲਾ ਨੂੰ ਬੜੀ ਨਿਮਰਤਾ ਨਾਲ ਆਖਿਆ ਕਿ ਮੁੱਲਾ ਜੀ, ਮੇਰੇ ਪੁੱਤਰ ਨੂੰ ਤੁਸੀਂ ਬੜੇ ਪਿਆਰ ਨਾਲ ਪੜ੍ਹਾਉਣਾ, ਇਹ ਬੜਾ ਸਿਆਣਾ ਹੈ, ਛੇਤੀ ਹੀ ਜੋ ਕੁਝ ਤੁਸੀਂ ਪੜ੍ਹਾਓਗੇ ਪੜ੍ਹ ਜਾਵੇਗਾ। ਇਸ ਦੀ ਪੜ੍ਹਾਈ ਤੁਸੀਂ ਰੋਜ਼ ਦੀ ਰੋਜ਼ ਮੈਨੂੰ ਦੱਸਦੇ ਰਹਿਣਾ। ਕਾਲੂ ਨੇ ਕੁਝ ਮਠਿਆਈ ਤੇ ਇੱਕ ਰੁਪਈਆ ਮੁੱਲਾ ਨੂੰ ਦਿੱਤਾ। ਮੁੱਲਾ ਨੇ ਨਾਨਕ ਜੀ ਨੂੰ ਆਪਣੇ ਪਾਸ ਬਿਠਾਲ ਕੇ ਪੱਟੀ ਉੱਤੇ ਅਲਫ ਬੇ ਲਿਖ ਕੇ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਮੁੱਲਾ ਇਹ ਵੇਖ ਕੇ ਬੜਾ ਹੈਰਾਨ ਹੋਇਆ ਕਿ ਉਸ ਦੇ ਪੜ੍ਹਾਉਣ ਵਿੱਚ ਭਾਵੇਂ ਦੇਰੀ ਹੋ ਜਾਵੇ, ਪਰ ਨਾਨਕ ਜੀ ਦੇ ਪੜ੍ਹਨ ਵਿੱਚ ਕੁਝ ਦੇਰੀ ਨਹੀਂ ਲੱਗਦੀ। ਜੋ ਉਹ ਪੜ੍ਹਾਉਂਦਾ ਹੈ, ਨਾਨਕ ਜੀ ਤਟ ਫਟ ਪੜ੍ਹ ਕੇ ਸੁਣਾ ਦਿੰਦੇ ਹਨ। ਮੁੱਲਾ ਨੇ ਕਿਹਾ, ਇਹ ਤਾਂ ਇਉਂ ਜਾਪਦਾ ਹੈ ਕਿ ਇਹ ਬਾਲਕ ਕਿਤੋਂ ਪਹਿਲਾਂ ਹੀ ਪੜ੍ਹਿਆ ਹੋਇਆ ਆਇਆ ਹੈ। ਫਾਰਸੀ ਇਲਮ ਭਾਵੇਂ ਬੜਾ ਔਖਾ ਹੈ, ਪਰ ਇਹ ਇਸ ਨੂੰ ਝੱਟ ਹੀ ਪੜ੍ਹੀ ਜਾਂਦਾ ਹੈ। ਉਮਰ ਕਰਕੇ ਭਾਵੇਂ ਇਹ ਬੱਚਾ ਹੈ, ਪਰ ਅਕਲ ਕਰਕੇ ਬ੍ਰਿਧ ਹੈ। ਜਿਹੜੇ ਦਸਾਂ ਸਾਲਾਂ ਤੋਂ ਮੇਰੇ ਪਾਸ ਪੜ੍ਹ ਰਹੇ ਹਨ, ਉਹ ਵੀ ਇਸ ਦੇ ਬਰਾਬਰ ਪੜ੍ਹ ਨਹੀਂ ਸਕਦੇ। ਇਹ ਤਾਂ ਕੋਈ ਅਵਤਾਰ ਜਾਪਦਾ ਹੈ। ਮੁੱਲਾ ਪਾਸੋਂ ਇਸ ਤਰ੍ਹਾਂ ਦੀ ਉਸਤਤੀ ਸੁਣ ਕੇ ਮਹਿਤਾ ਕਾਲੂ ਜੀ ਬੜੇ ਪ੍ਰਸੰਨ ਹੋਏ ਕਿ ਉਹਨਾਂ ਦਾ ਪੁੱਤਰ ਇਤਨਾ ਹੋਣਹਾਰ ਤੇ ਲਾਇਕ ਹੈ। ਇਹ ਖਬਰ ਹੋਰ ਮੁੰਡਿਆਂ ਰਾਹੀਂ ਧੁੰਮ ਗਈ ਕਿ ਬਾਬੇ ਕਾਲੂ ਦਾ ਪੁੱਤਰ ਬੜਾ ਬੁੱਧੀਮਾਨ ਹੈ, ਜਿਸ ਨੇ ਫਾਰਸੀ ਕਠਨ ਇਲਮ ਨੂੰ ਝਟਪਟ ਹੀ ਸਿੱਖ ਲਿਆ ਹੈ। ਇਹ ਗੱਲਾਂ ਸੁਣ ਕੇ ਲੋਕ ਬੜੇ ਹੈਰਾਨ ਹੁੰਦੇ ਅਤੇ ਗੁਰੂ ਨਾਨਕ ਜੀ ਦਾ ਜਸ ਕਰਨ ਲੱਗੇ। ਜਦ ਗੁਰੂ ਨਾਨਕ ਜੀ ਨੇ ਇਸ ਤਰ੍ਹਾਂ ਆਪਣੀ ਉਪਮਾ ਹੁੰਦੀ ਸੁਣੀ ਤਾਂ ਆਪ ਜੀ ਨੇ ਆਪਣਾ ਆਪ ਛੁਪਾਉਣ ਵਾਸਤੇ ਆਪਣਾ ਹੋਰ ਹੀ ਸੁਭਾਵ ਕਰ ਲਿਆ। ਆਪ ਜੀ ਪਿੰਡ ਤੋਂ ਬਾਹਰ ਜਾ ਕੇ ਇੱਕ ਬ੍ਰਿਛ ਹੇਠਾਂ ਚਾਦਰ ਤਾਣ ਕੇ ਲੰਮੇ ਪਏ ਰਹਿੰਦੇ। ਆਪ ਜੀ ਨਾ ਕਿਸੇ ਨਾਲ ਬੋਲਦੇ ਅਤੇ ਨਾ ਕੁਝ ਖਾਂਦੇ ਪੀਂਦੇ। ਰਾਤ ਦਿਨ ਇਸ ਤਰ੍ਹਾਂ ਚੁੱਪਚਾਪ ਲੰਮੇ ਹੀ ਪਏ ਰਹਿੰਦੇ। ਜੇ ਕੋਈ ਉਠਾਵੇ ਤਾਂ ਵੀ ਨਾ ਉੱਠਦੇ। ਆਪ ਦੀ ਇਸ ਤਰ੍ਹਾਂ ਦੀ ਦਸ਼ਾ ਵੇਖ ਕੇ ਲੋਕ ਭਾਂਤ-ਭਾਂਤ ਦੀਆਂ ਗੱਲਾਂ ਕਰਨ ਲੱਗੇ। ਕੋਈ ਆਖੇ ਇਸ ਨੂੰ ਭੂਤ ਪ੍ਰੇਤ ਦਾ ਸਾਇਆ ਹੈ, ਜਿਸ ਕਰਕੇ ਇਸ ਨੂੰ ਤਨ ਮਨ ਤੇ ਘਰ ਬਾਰ ਦੀ ਕੋਈ ਸੁੱਧ ਨਹੀਂ ਰਹੀ। ਕੋਈ ਆਖੇ ਇਹ ਮਾਤਾ ਪਿਤਾ ਨਾਲ ਗੁੱਸੇ ਹੋ ਗਿਆ ਹੈ। ਇਸ ਤਰ੍ਹਾਂ ਦੀਆਂ ਲੋਕਾਂ ਦੀਆਂ ਗੱਲਾਂ ਤੇ ਗੁਰੂ ਨਾਨਕ ਜੀ ਦੀ ਮਸਤਾਨਿਆਂ ਵਾਲੀ ਦਸ਼ਾ ਵੇਖ ਕੇ ਮਹਿਤਾ ਕਾਲੂ ਬੜਾ ਚਿੰਤਾਵਾਨ ਹੋ ਗਿਆ। ਜੋ ਕੁਝ ਕੋਈ ਦੱਸੇ ਉਹੀ ਉਪਾਅ ਕਰਦਾ, ਪਰ ਜਦ ਗੁਰੂ ਜੀ ਦੀ ਦਸ਼ਾ ਵਿੱਚ ਕੋਈ ਫਰਕ ਨਾ ਪਿਆ ਤਾਂ ਫਿਰ ਬਾਬਾ ਕਾਲੂ ਮੁੱਲਾ ਪਾਸ ਗਿਆ। ਮੁੱਲਾ ਨੂੰ ਜਾ ਕੇ ਗੁਰੂ ਜੀ ਦਾ ਸਾਰਾ ਹਾਲ ਦੱਸਿਆ ਤੇ ਕਿਹਾ, ਮੁੱਲਾ ਜੀ, ਤੁਸੀਂ ਨਾਨਕ ਜੀ ਨੂੰ ਫਾਰਸੀ ਕਿਸ ਤਰ੍ਹਾਂ ਦੀ ਪੜ੍ਹਾਈ ਹੈ, ਉਸ ਨੂੰ ਤਾਂ ਆਪਣੇ ਆਪ ਦੀ ਹੋਸ਼ ਹੀ ਨਹੀਂ ਰਹੀ। ਤੁਸੀਂ ਚੱਲ ਕੇ ਉਸ ਦੀ ਖਬਰ ਲਵੋ ਅਤੇ ਵੇਖੋ ਕਿ ਉਸ ਨੂੰ ਕੋਈ ਭੂਤ ਪ੍ਰੇਤ ਦਾ ਸਾਇਆ ਨਾ ਪੈ ਗਿਆ ਹੋਵੇ। ਮਹਿਤਾ ਕਾਲੂ ਜੀ ਪਾਸੋਂ ਸਾਰੀ ਗੱਲ ਸੁਣ ਕੇ ਮੁੱਲਾ ਮਹਿਤਾ ਜੀ ਨਾਲ ਉੱਥੇ ਗਿਆ ਜਿੱਥੇ ਗੁਰੂ ਨਾਨਕ ਜੀ ਚਾਦਰ ਤਾਣ ਕੇ ਧਰਤੀ ਉੱਤੇ ਲੇਟੇ ਪਏ ਸਨ। ਮੁੱਲਾ ਨੂੰ ਵੇਖ ਕੇ ਉੱਥੇ ਹੋਰ ਲੋਕ ਵੀ ਬਹੁਤ ਇਕੱਠੇ ਹੋ ਗਏ। ਮੁੱਲਾ ਨੇ ਗੁਰੂ ਜੀ ਪਾਸ ਬੈਠ ਕੇ ਦੁਆ ਕੀਤੀ ਕਿ ਹੇ ਨੇਕ ਬਾਲਕ, ਤੇਰੇ ਉੱਤੇ ਪਰਵਰਦਿਗਾਰ ਦੀ ਮਿਹਰ ਹੋਵੇ। ਛੋਟੀ ਉਮਰ ਵਿੱਚ ਹੀ ਤੇਰੀ ਬੁੱਧੀ ਬੜੀ ਤੇਜ਼ ਹੈ ਅਤੇ ਜ਼ਬਾਨ ਬੜੀ ਮਿੱਠੀ ਹੈ ਜੋ ਸਭ ਨੂੰ ਚੰਗੀ ਲੱਗਦੀ ਹੈ। ਤੇਰਾ ਸੁਭਾਅ ਬੜਾ ਚੰਗਾ ਹੈ। ਮੈਨੂੰ ਦੱਸੋ ਕਿ ਤੁਹਾਡੇ ਚੁੱਪ ਕਰ ਰਹਿਣ ਦਾ ਕੀ ਕਾਰਨ ਹੈ? ਤੁਹਾਡੇ ਮਾਤਾ-ਪਿਤਾ ਨੂੰ ਇਸ ਦੀ ਬਹੁਤ ਚਿੰਤਾ ਹੈ। ਜਦ ਗੁਰੂ ਨਾਨਕ ਜੀ ਨੇ ਮੁੱਲਾ ਨੂੰ ਇਸ ਦਾ ਕੋਈ ਉੱਤਰ ਨਾ ਦਿੱਤਾ ਤਾਂ ਮੁੱਲਾ ਨੇ ਫੇਰ ਅਧੀਨਗੀ ਨਾਲ ਕਿਹਾ ਕਿ ਇਹ ਪੁਰਸ਼ ਜੋ ਖੜ੍ਹੇ ਹਨ, ਇਹ ਚਾਹੁੰਦੇ ਹਨ ਕਿ ਤੁਹਾਡੇ ਪਾਸੋਂ ਕੋਈ ਗੱਲ ਸੁਣੀਏ, ਪਰ ਜਦ ਤੁਸੀਂ ਕੁਝ ਨਹੀਂ ਬੋਲਦੇ ਤਾਂ ਇਹਨਾਂ ਦੇ ਮਨ ਨੂੰ ਰੰਜ ਹੁੰਦਾ ਹੈ। ਇਸ ਕਰਕੇ ਖੁਦਾ ਦੇ ਵਾਸਤੇ ਆਪ ਇੱਕ ਵਾਰ ਉੱਠ ਕੇ ਇਹਨਾਂ ਨੂੰ ਆਪਣੇ ਅੰਦਰਲੀ ਗੱਲ ਦੱਸੋ। ਮੁੱਲਾ ਦੇ ਅਧੀਨਗੀ ਦੇ ਬਚਨ ਅਤੇ ਖੁਦਾ ਦਾ ਵਾਸਤਾ ਸੁਣ ਕੇ ਗੁਰੂ ਜੀ ਨੇ ਕਿਹਾ, ਹੇ ਮੁੱਲਾ ਜੀ, ਜੇਕਰ ਤੁਸੀਂ ਮੇਰੀ ਦਸ਼ਾ ਜਾਣਨੀ ਚਾਹੁੰਦੇ ਹੋ ਤਾਂ ਕੰਨ ਦੇ ਕੇ ਸੁਣੋ, ਕਿਉਂਕਿ ਤੁਸਾਂ ਖੁਦਾ ਦਾ ਵਾਸਤਾ ਪਾਇਆ ਹੈ, ਇਸ ਕਰਕੇ ਉੱਤਰ ਦੇ ਰਿਹਾ ਹਾਂ। ਇਹ ਜੋ ਤੁਸੀਂ ਦੁਨੀਆ ਦਾ ਮੁਕਾਮ ਸਮਝਿਆ ਹੈ, ਇਸ ਨੂੰ ਨਾਮ ਤੋਂ ਬਿਨਾਂ ਸਭ ਕੁਝ ਝੂਠ ਹੀ ਜਾਣੋ। ਸਿਰ ਤੇ ਮੌਤ ਦਾ ਸਦਾ ਡਰ ਲੱਗਾ ਰਹਿੰਦਾ ਹੈ, ਜਿਸ ਡਰ ਕਰਕੇ ਮੇਰੇ ਪਾਸੋਂ ਦੁਨੀਆ ਦਾ ਕੋਈ ਕਾਰ ਵਿਹਾਰ ਨਹੀਂ ਹੋ ਸਕਦਾ। ਇਹ ਗੱਲ ਆਪ ਜੀ ਦੀ ਸੁਣ ਕੇ ਮੁੱਲਾ ਨੇ ਕਿਹਾ, ਅਜੇ ਤਾਂ ਤੁਹਾਡੀ ਬਾਲਕ ਅਵਸਥਾ ਹੈ, ਤੁਹਾਨੂੰ ਇਹ ਗੱਲਾਂ ਨਹੀਂ ਸੋਚਣੀਆਂ ਚਾਹੀਦੀਆਂ। ਇਹ ਗੱਲਾਂ ਤਾਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ ਹਨ ਜਿਨ੍ਹਾਂ ਦੀ ਮੇਰੇ ਵਾਂਗੂ ਬ੍ਰਿਧ ਅਵਸਥਾ ਹੋ ਗਈ ਹੋਵੇ। ਅਜੇ ਤੁਸੀਂ ਬੱਚੇ ਹੋ, ਬੱਚਿਆਂ ਵਾਲੀਆਂ ਹੀ ਗੱਲਾਂ ਕਰੋ। ਜਵਾਨ ਹੋ ਕੇ ਇਸਤਰੀ ਪੁੱਤਰਾਂ ਤੇ ਧਨ ਸੰਪਤਾ ਦੇ ਸੁੱਖ ਭੋਗੋ, ਹੁਣ ਕਾਰ ਕਰਕੇ ਸੰਬੰਧੀਆਂ ਨੂੰ ਖੁਸ਼ੀਆਂ ਦਿਓ। ਮੁੱਲਾ ਦੀਆਂ ਇਹ ਉਪਦੇਸ਼ਮਈ ਗੱਲਾਂ ਸੁਣ ਕੇ ਸਤਿਗੁਰ ਜੀ ਬੋਲੇ, ਮੁੱਲਾ ਜੀ, ਤੁਸੀਂ ਜੋ ਇਹ ਕਿਹਾ ਹੈ ਕਿ ਇਸ ਤਰ੍ਹਾਂ ਦੇ ਵਿਚਾਰ ਬ੍ਰਿਧ ਅਵਸਥਾ ਵਾਲੇ ਨੂੰ ਕਰਨੇ ਚਾਹੀਦੇ ਹਨ, ਇਹ ਠੀਕ ਨਹੀਂ ਹੈ, ਕਿਉਂਕਿ ਮੌਤ ਦਾ ਪਤਾ ਨਹੀਂ ਕਿਸ ਸਮੇਂ ਆ ਜਾਵੇ ਤੇ ਜਿੰਦ ਨੂੰ ਕੱਢ ਕੇ ਲੈ ਜਾਵੇ। ਜੇ ਸੌ ਸਾਲ ਦੀ ਉਮਰ ਵੀ ਹੋਵੇ ਤਾਂ ਅੱਧੀ ਤਾਂ ਪਹਿਲਾਂ ਸੌਣ ਵਿੱਚ ਹੀ ਬੀਤ ਜਾਂਦੀ ਹੈ। ਪਹਿਲੇ ਚੌਦਾਂ ਸਾਲ ਬਚਪਨ ਵਿੱਚ ਅਚੇਤ ਬੀਤ ਜਾਂਦੇ ਹਨ। ਅੱਸੀ ਸਾਲ ਤੋਂ ਉੱਪਰ ਕੋਈ ਕੰਮਕਾਰ ਨਹੀਂ ਹੋ ਸਕਦਾ, ਨਾ ਕੰਨਾਂ ਨਾਲ ਸੁਣਿਆ ਜਾਂਦਾ ਹੈ ਤੇ ਨਾ ਅੱਖਾਂ ਨਾਲ ਵੇਖਿਆ ਜਾਂਦਾ ਹੈ। ਇੰਦਰੀਆਂ ਕਮਜ਼ੋਰ ਹੋ ਜਾਂਦੀਆਂ ਹਨ ਅਤੇ ਕੰਮਕਾਰ ਦੀ ਕੋਈ ਸੋਝੀ ਨਹੀਂ ਰਹਿੰਦੀ। ਜਦ ਆਪਣੇ ਸਰੀਰ ਦੀ ਕਿਰਿਆ ਕਰਨੀ ਵੀ ਕਠਿਨ ਹੋ ਜਾਂਦੀ ਹੈ ਤਾਂ ਫਿਰ ਹਰੀ ਨਾਮ ਕਿਸ ਤਰ੍ਹਾਂ ਜਪਿਆ ਜਾਏਗਾ? ਜਿਹੜੇ ਸਰੀਰ ਕਰਕੇ ਕੁਝ ਠੀਕ ਰਹਿੰਦੇ ਹਨ, ਉਹ ਵੀ ਪੁੱਤਰਾਂ ਧੀਆਂ ਦੇ ਲਾਡਾਂ ਦੇ ਖਾਣ ਪਹਿਨਣ ਦੇ ਵਿਚਾਰਾਂ ਵਿੱਚ ਹੀ ਸਾਰੀ ਉਮਰ ਬਤੀਤ ਕਰ ਲੈਂਦੇ ਹਨ ਅਤੇ ਅੰਤ ਨੂੰ ਨਾਮ ਤੋਂ ਬਿਨਾਂ ਖਾਲੀ ਹੱਥ ਝਾੜ ਕੇ ਤੁਰ ਪੈਂਦੇ ਹਨ।
ਇਸ ਤਰ੍ਹਾਂ ਮੁੱਲਾ ਜੀ ਇਹ ਨਿਸ਼ਚੈ ਕਰ ਲਵੋ ਕਿ ਹਰੀ ਦੀ ਪ੍ਰੀਤੀ ਤੋਂ ਬਿਨਾਂ ਜਨਮ ਨਿਸਫਲ ਹੀ ਚਲਿਆ ਜਾਂਦਾ ਹੈ। ਜਦ ਪੁਰਸ਼ ਨੂੰ ਇਹ ਸਮਝ ਆ ਜਾਵੇ ਕਿ ਜਨਮ ਨਿਸਫਲ ਜਾ ਰਿਹਾ ਹੈ, ਉਹ ਮਨ ਨੂੰ ਵਿਸ਼ੇ ਵਿਕਾਰਾਂ ਵੱਲੋਂ ਮੋੜ ਕੇ ਹਰ ਦੀ ਪ੍ਰੀਤ ਵੱਲ ਜੋੜ ਲੈਂਦਾ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਮੁੱਲਾ ਨੇ ਕਿਹਾ, ਤੁਸੀਂ ਧੰਨ ਹੋ ਜਿਨ੍ਹਾਂ ਦੇ ਮਨ ਵਿੱਚ ਪ੍ਰਭੂ ਦਾ ਇਤਨਾ ਪ੍ਰੇਮ ਹੈ। ਇਹ ਜੋ ਗੱਲਾਂ ਤੁਸਾਂ ਆਖੀਆਂ ਹਨ ਸੱਚੀਆਂ ਹਨ, ਪਰ ਫਿਰ ਵੀ ਕਿਉਂਕਿ ਤੁਹਾਡੇ ਸਾਰੇ ਸੰਬੰਧੀ ਤੇ ਮਾਤਾ ਪਿਤਾ ਆਦਿ ਤੁਹਾਡੀ ਇਸ ਦਸ਼ਾ ਤੋਂ ਦਿਲਗੀਰ ਹੋਏ ਹਨ, ਇਸ ਵਾਸਤੇ ਹੁਣ ਤੁਸੀਂ ਉਹ ਗੱਲ ਕਰੋ ਜਿਸ ਨਾਲ ਇਹਨਾਂ ਦਾ ਮਨ ਪ੍ਰਸੰਨ ਹੋ ਜਾਵੇ। ਇਹਨਾਂ ਨਾਲ ਉੱਠ ਕੇ ਘਰ ਜਾਓ, ਬੋਲੋ, ਹੱਸੋ, ਖੇਡੋ ਤੇ ਖੁਸ਼ੀ-ਖੁਸ਼ੀ ਘਰ ਦੇ ਕਾਰ ਵਿਹਾਰ ਕਰੋ। ਸਤਿਗੁਰ ਜੀ ਮੁੱਲਾ ਜੀ ਨੂੰ ਆਖਦੇ ਹਨ, ਇਸਤਰੀ ਪੁੱਤਰ ਭਾਈ ਸੰਬੰਧੀ ਕਿਸੇ ਨੇ ਵੀ ਅੰਤ ਸਮੇਂ ਸਹਾਇਤਾ ਨਹੀਂ ਕਰਨੀ, ਕਿਸੇ ਨੇ ਵੀ ਮੇਰਾ ਰੱਖਿਅਕ ਨਹੀਂ ਹੋਣਾ। ਇਸ ਵਾਸਤੇ ਇਹਨਾਂ ਸੰਬੰਧੀਆਂ ਕਰਕੇ ਪਰਮਾਤਮਾ ਨੂੰ ਨਹੀਂ ਵਿਸਾਰਨਾ ਚਾਹੀਦਾ। ਗੁਰੂ ਜੀ ਦੇ ਇਹ ਬਚਨ ਸੁਣ ਕੇ ਮੁੱਲਾ ਦਾ ਮਨ ਵੀ ਪ੍ਰੇਰਿਆ ਗਿਆ। ਉਸਨੇ ਕਿਹਾ, ਆਪ ਧੰਨ ਹੋ ਜਿਨ੍ਹਾਂ ਦਾ ਮਨ ਇਸ ਛੋਟੀ ਉਮਰ ਵਿੱਚ ਹੀ ਵਿਸ਼ਿਆਂ ਵਿਕਾਰਾਂ ਵੱਲੋਂ ਹਟ ਕੇ ਪਰਮੇਸ਼ਰ ਦੀ ਪ੍ਰੀਤੀ ਵਿੱਚ ਲੱਗ ਗਿਆ ਹੈ। ਤੁਹਾਡੇ ਬਚਨ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਹੋਏ ਹਨ। ਤੁਸਾਂ ਨੇਕ ਕਰਮ ਕਰਨੇ ਹੀ ਮਨ ਵਿੱਚ ਨਿਸ਼ਚੇ ਕਰ ਲਏ ਹਨ। ਕਿਰਪਾ ਨਿਧਾਨ ਗੁਰੂ ਜੀ ਨੇ ਮੁੱਲਾ ਪਾਸੋਂ ਆਪਣੀ ਉਪਮਾ ਦੇ ਬਚਨ ਸੁਣ ਕੇ ਸ਼ਬਦ ਦਾ ਤੀਸਰਾ ਪਦ ਵੀ ਉਚਾਰਨ ਕੀਤਾ, ਜਿਸ ਦਾ ਅਰਥ ਸੀ ਕਿ ਹੇ ਮੁੱਲਾ ਜੀ, ਪੁਰਸ਼ ਰਾਤ ਦਿਨ ਬੁਰੇ ਖਿਆਲਾਂ ਵਿੱਚ ਹੀ ਭੌਂਦਾ ਰਹਿੰਦਾ ਹੈ, ਨੇਕੀ ਨਹੀਂ ਕਰਦਾ। ਮੇਰਾ ਵੀ ਇਹੋ ਜਿਹਾ ਹੀ ਹਾਲ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਮੁੱਲਾ ਨੇ ਬੜੀ ਸ਼ਰਧਾ ਨਾਲ ਬੇਨਤੀ ਕੀਤੀ, ਮਹਾਰਾਜ ਜੀ, ਤੁਹਾਡੇ ਬਰਾਬਰ ਦਾ ਹਰ ਕੋਈ ਨਹੀਂ ਹੈ ਜਿਨ੍ਹਾਂ ਦਾ ਮਨ ਪਰਮੇਸ਼ਰ ਦੀ ਭਗਤੀ ਵਿੱਚ ਰੰਗਿਆ ਹੋਇਆ ਹੈ। ਮੁੱਲਾ ਜੀ ਦੀ ਇਹ ਗੱਲ ਸੁਣ ਕੇ ਹਉਮੈ ਨੂੰ ਦੂਰ ਕਰਨ ਵਾਲੇ ਇੱਕ ਸ਼ਬਦ ਦਾ ਉਚਾਰਨ ਕੀਤਾ, ਜਿਸ ਦਾ ਅਰਥ ਸੀ, ਮੁੱਲਾ ਜੀ, ਅਸੀਂ ਮੰਦੇ ਭਾਗਾਂ ਵਾਲੇ ਈਰਖਾਵਾਦੀ ਭੁੱਲੜ ਹਾਂ, ਜੋ ਪਰਮੇਸ਼ਰ ਵੱਲੋਂ ਭੈ ਰਹਿਤ ਹੋ ਕੇ ਨੇਕੀ ਬਦੀ ਦਾ ਖਿਆਲ ਨਹੀਂ ਕਰਦੇ। ਨਾਨਕ ਇਹ ਗੱਲ ਕਹਿੰਦਾ ਹੈ ਕਿ ਹੇ ਪ੍ਰਭੂ, ਮੈਂ ਤੇਰਾ ਦਾਸ ਹਾਂ ਤੇ ਤੇਰੇ ਦਾਸਾਂ ਦੀ ਚਰਨ ਧੂੜੀ ਚਾਹੁੰਦਾ ਹਾਂ। ਗੁਰੂ ਜੀ ਪਾਸੋਂ ਇਹ ਉਪਦੇਸ਼ ਸੁਣ ਕੇ ਮੁੱਲਾ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮੈਨੂੰ ਵੀ ਹੁਣ ਨਿਹਾਲ ਕਰੋ ਅਤੇ ਮੈਂ ਜੋ ਤੁਹਾਡੇ ਸਾਹਮਣੇ ਉੱਚੀਆਂ ਨੀਵੀਆਂ ਗੱਲਾਂ ਕੀਤੀਆਂ ਹਨ, ਉਹਨਾਂ ਦੀ ਅਣਜਾਣ ਸਮਝ ਕੇ ਮੈਨੂੰ ਖਿਮਾ ਕਰੋ। ਮੁੱਲਾ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਉਸ ਨੂੰ ਸਤਨਾਮ ਦਾ ਉਪਦੇਸ਼ ਦੇ ਕੇ ਆਗਿਆ ਕੀਤੀ ਕਿ ਸਤ ਸੰਗਤ ਕਰੋ ਤੇ ਪਰਮੇਸ਼ਰ ਦਾ ਨਾਮ ਜਪਿਆ ਕਰੋ, ਤੁਹਾਡੀ ਕਲਿਆਣ ਹੋ ਜਾਏਗੀ। ਇਸ ਤਰ੍ਹਾਂ ਉਪਦੇਸ਼ ਲੈ ਕੇ ਮੁੱਲਾ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਪ੍ਰਸੰਨ ਚਿੱਤ ਆਪਣੇ ਘਰ ਨੂੰ ਚਲਿਆ ਗਿਆ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।